ਤੇ ਪਹਿਲਾ ਮਤਦਾ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ ਉਹ ਅਸੀਂ ਨੇ ਬੰਦ ਕਰਵਾਤੀ ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਆ ਜਾਂ ਨਹੀਂ ਮਿਲਦੀ ਲਾਈਵ ਕੀ ਕੀ ਕਾਰਨ ਸੀ ਕਿਉਂ ਤੁਹਾਡੇ ਕੋਲੋਂ ਬੰਦ ਕਰਵਾਈ ਗਈ ਇਹ ਕਾਰਨ ਹੈ ਦੀ ਵੀਰੇ ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਜਵਾਕ ਦੇ ਕੰਨਾਂ ਦੇ ਖੜੇ ਹੁੰਦੇ ਦੀਏ ਕੋਈ 10 ਸਾਲਾਂ ਦਾ ਕੋਈ 12 ਸਾਲਾਂ ਦਾ ਲੱਗਦਾ ਵੀ ਨਸ਼ੇ ਹੀ ਸੀ ਇਹਨੂੰ ਨੁਕਸਾਨ ਕਰਦੇ ਇਹ ਨੁਕਸਾਨ ਹੀ ਆ ਜੀ ਜਿਹੜਾ ਬੱਚਾ ਸਟਿੰਗ ਪੀਂਦਾਗਾ ਉਹ ਨਸ਼ੇ ਕਰਕੇ ਹੀ ਪੀਂਦਾ ਵੱਡਾ ਹੋ ਕੇ ਵੀ ਨਿਸ਼ੇੜੀ ਬਣੂਗਾ ਦੁਕਾਨਾਂ ਦੇ ਵੇ ਕਿਸ ਤਰੀਕੇ ਨਾਲ ਤੁਸੀਂ ਇਹ ਮਹਿੰਨ ਕਵਰ ਕਰੀ ਆਪਣੇ ਦੁਕਾਨਾਂ ਦਾ ਵਧੀਆ ਰਿਸਪੌਂਸ ਆ ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਉ ਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਕਿ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆਗਾ ਉਹ ਸਿੰਨੇ ਸਾਰਾ ਚੱਕ ਲਿਆ ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਕਿਸੇ ਕੋਲੇ 10 ਬੋਤਲਾਂ ਕਿਸੇ ਲਈ 20 ਬੋਤਲਾਂ ਕਿਸੇ ਲਈ 50 ਬੋਤਲਾਂ ਦੀਆਂ ਉਹ ਸਾਰੀਆਂ ਸਿਲੀਆਂ ਇਕੱਠੀਆਂ ਕਰ ਲਈਆਂ ਤੇ ਹੁਣ ਤੁਸੀਂ ਪਿੰਡ ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਕ ਨਹੀਂ ਮਿਲੂਗੀ। ਬਾਕੀ ਨਸ਼ਿਆਂ ਬਾਰੇ ਕੀ ਕਹਣਾ ਤੁਹਾਨੂੰ? ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਹੈ। ਨਵੇਂ ਮੁੰਡਿਆਂ ਦੀ ਪੰਚਾਇਤ ਆ ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ ਚ ਵੀ ਜੋ ਵੀ ਕੋਈ ਮਾੜਾ ਕੰਮ ਹੁੰਦਾ ਸੀ ਉੱਥੇ ਸਖਤ ਕਾਰਵਾਈ ਕਰਦਿਆਂ। ਪ੍ਰਸ਼ਾਸਨ ਦੇ ਰਾਹੀਂ। ਕਰੋੰਦੇ ਤੇ ਕੁੜੀ ਵਾਲਾ ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ ਚ ਚਿੱਟਾ ਜਾਂ ਕੋਈ ਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ। ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ ਨਾ ਹੀ ਕੋਈ ਜ਼ਮਾਨਤ ਵਗੈਰਾ ਦੇਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ ਉਹਦਾ ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਤੇ ਬਾਕੀ ਜਿਹੜੀ ਸਰਕਾਰ ਵੱਲੋਂ ਬੰਦ ਦੀ ਕਾਰਵਾਈ ਆ ਉਹ ਕੀਤੀ ਜਾਊਗੀ। ਪਿੰਡ ਦੇ ਮੁੰਡੇ ਕੁੜੀ ਦੇ ਵਿਆਹ ਬਾਰੇ ਕੀ ਐਕਸ਼ਨ ਲਿਆ ਤੁਸੀਂ? ਇਹ ਪਿੰਡ ਜੇ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹੇ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ ਕੁੜੀ ਦੀ ਉਮਰ 14 ਜਾਂ 15 ਸਾਲ ਹੁੰਦੀ ਆ। ਉਹ ਪਿੰਡ 'ਚ ਹੀ ਰਹਿ ਕੇ ਬੈਠ ਕੇ ਰਵਾਈ ਜਾਂਦੇ ਨੇ ਜਾਂ ਵੱਧੂ ਮਰਦੇ ਵੀ ਨੇ ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ ਉਹਦਾ ਸਮਾਜਿਕ ਬਾਈਕਟ ਕੀਤਾ ਜਾਊਗਾ ਸਰ ਹਾਂਜੀ ਸਖਤ ਜੀ ਕੋ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ ਲੜਾਈਆਂ ਝਗੜੇ ਵੱਧਦੇ ਨੇ ਇਹ ਜੋ ਨਵੇਂ ਮੁੰਡਿਆਂ ਦੀ ਪੰਚਾਇਤ ਬਣੀ ਹੈ ਜੀ ਇਹਨਾਂ ਨੇ ਨੌਜਵਾਨਾਂ ਨੇ ਬਹੁਤ ਵਧੀਆ ਕੰਮ ਕਰਨੇ ਸ਼ੁਰੂ ਕੀਤੇ ਨੇ ਇਹਨਾਂ ਨੇ ਪਿੰਡ ਦੇ ਨਗਰ ਦਾ ਇਕੱਠ ਕਰਕੇ ਕੁਝ ਸੁਝਾਅ ਸਾਂਝੇ ਕੀਤੇ ਜਿਹੜੇ ਕਿ ਅੱਜ ਮਤੇ ਦੇ ਰੂਪ ਦੇ ਵਿੱਚ ਆਪਾਂ ਨੇ ਪਾਏ ਨੇ ਜਿਸ ਤਰ੍ਹਾਂ ਪਹਿਲਾਂ ਦੱਸ ਕੇ ਹਟੇ ਨੇਗੇ ਵੀ ਇੱਕ ਤਾਂ ਜੋ ਜੋ ਸਟਿੰਗ ਹੈ ਸਟਿੰਗ ਇੱਕ ਨਸ਼ਾ ਹੈ ਕਿਉਂਕਿ ਬੱਚੇ ਜਿਹੜਾ ਬੱਚਾ ਸਟਿੰਗ ਪੀਣੀ ਸ਼ੁਰੂ ਕਰ ਗਿਆ ਉਹ 100% ਉਹ ਗਰੰਟੀ ਹੈ ਵੀ ਵੱਡਾ ਹੋ ਕੇ ਉਹ ਨਸ਼ਾ ਪੀਊਗਾ ਕਿਉਂਕਿ ਇਹਦੇ ਵਿੱਚ ਕੈਫੀਨ ਹੁੰਦੀ ਹੈ 72mg ਲਿਖਿਆ ਹੋਇਆ ਇਹਦੇ ਤੇ ਜਿਹੜੀ ਕਿ ਬੱਚਿਆਂ ਲਈ ਗਰਭਪਤੀ ਮਾਮਾ ਤੇ ਦੁੱਧ ਚੰਗਾਉਣ ਵਾਲੇ ਮਾਮਾ ਲਈ ਬਹੁਤ ਹੀ ਖਤਰਨਾਕ ਚੀਜ਼ ਹੈ ਕਿਉਂਕਿ ਇਹਦੇ 'ਚ ਨਸ਼ਾ ਹੁੰਦਾ ਹੈ ਜਿਹੜਾ ਬੱਚਾ ਇਹਦਾ ਅਦੀ ਹੋ ਗਿਆ ਵੱਡਾ ਹੋ ਕੇ ਉਹ ਨਸ਼ੇ ਤੇ ਲੱਗਦਾ ਹੈ ਦੂਸਰਾ ਉਹ ਦਾਸੀ ਤਾਂ ਸਰਪੰਚ ਸਾਹਿਬ ਨੇ ਵੀ ਜਿਹੜਾ ਕੋਈ ਪਿੰਡ ਦਾ ਹੀ ਕੋਈ ਮੁੰਡਾ ਕੁੜੀ ਆਪਸੀ ਵਿਆਹ ਕਰਾਉਣਗੇ ਉਹਨਾਂ ਦਾ ਸਮਾਜਿਕ ਬਾਈਕ ਕੱਟ ਕਰਕੇ ਉਹ ਇਹ ਲੋਕਾਂ ਦੇ ਕੋਈ ਦੁਕਾਨਦਾਰਾਂ ਕੋਲ ਸਮਝਾਉਣ ਗਏ ਸੀ ਤਾਂ ਦੁਕਾਨਦਾਰਾਂ ਦਾ ਕੀ ਰਿਸਪੌਂਸ ਮਿਲਿਆ ਦੁਕਾਨਦਾਰਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ ਉਹ ਕਹਿੰਦੇ ਦੇਖੋ ਜੀ ਜੇ ਮੈਂ ਇਕੱਲਾ ਨਹੀਂ ਵੇਚੂਗਾ ਬਾਕੀ ਵੇਚਣਗੇ ਆ ਮੇਰੇ ਗਾਹਕ ਟੁੱਟਣਗੇ ਉਹ ਸਭ ਦਾ ਬੰਦ ਕਰੋ ਉਹ ਕਹਿੰਦੇ ਅਸੀਂ ਬੰਦ ਕਰਨ ਦੇ ਹੱਕ ਚ ਅਸੀਂ ਕਿੰਨੀ ਵੋਟਾਂ ਤੁਹਾਡੇ ਪਿੰਡ ਦੀ ਸਾਡੇ ਪਿੰਡ ਚ ਕੋਈ 33 3400 ਵੋਟ ਹੈ ਜੀ ਸਾਰਾ ਪਿੰਡ ਦਾ ਹੱਕ ਦੇ ਵਿੱਚ ਹੈ ਬਿਲਕੁਲ ਜੀ ਬਿਲਕੁਲ ਕਿਸੇ ਨੇ ਦਾ ਵਿਰੋਧ ਨਹੀਂ ਕੀਤਾ ਜੀ ਇਸ ਕਦਮ ਨੂੰ ਸਾਰਿਆਂ ਨੇ ਸਲਾਇਆ ਜੀ ਜਿਸ ਤਰ੍ਹਾਂ ਡੀਜੇ ਵਗੈਰਾ ਉਹ ਵੀ ਰਾਤ ਨੂੰ ਬੜੀ ਦੇਰ ਤੱਕ ਲੱਗਦੇ ਰਹਿੰਦੇ ਨੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਵੀ ਤੁਸੀਂ ਵੀ ਡੀਜੇ ਜਿਹੜਾ 10 ਵਜੇ ਤੱਕ ਕਿਉਂਕਿ ਕੋਰਟ ਦਾ ਇੱਕ ਆਰਡਰ ਹੈਗਾ ਵੀ 10 ਵਜੇ ਤੋਂ ਬਾਅਦ ਡੀਜੇ ਨਹੀਂ ਲਾਉਣਾ ਹੈਗਾ ਇਸ ਤਰ੍ਹਾਂ ਦਾ ਦੂਸਰਾ ਇਹ ਵੀ ਜਿਹੜਾ ਨਿਸ਼ਾਨ ਦਾ ਕੋਈ ਪੜਿਆ ਵੀ ਜਾਂਦਾ ਉਹਦੇ ਕਈ ਨਾ ਆ ਰਾਜਨੀਤਿਕ ਤੌਰ ਤੇ ਕਈ ਬੰਦੇ ਪਿੱਛੇ ਚਲੇ ਜਾਂਦੇ ਨੇ ਵੀ ਇਹ ਸਾਡੇ ਨਾਲ ਜੁੜਜੂ ਪਰਿਵਾਰ ਉਹਨਾਂ ਨੂੰ ਵੀ ਸਖਤ ਹਦਾਇਤ ਕਰਤੀ ਜੀ ਉਹ ਵੀ ਇਸ ਗੱਲ ਤੋਂ ਮਤਲਬ ਸਾਡਾ ਮਾਤਾ ਪੁਰਣੂ ਰੂਪ ਦੇ ਵਿੱਚ ਕਾਮਯਾਬ ਰਿਹਾ ਜੀ ਅੱਧਾ ਕੋਈ ਇੱਕ ਬੰਦਾ ਕੋਈ ਜਾਇਦਾਦ ਵੇਚਦਾ ਬਾਕੀ ਜਿਹੜਾ ਪਰਿਵਾਰ ਦਾ ਸਾਰਾ ਉਹਦੇ ਐਂਟੀ ਹੁੰਦਾ ਵੀ ਨਹੀਂ ਵੇਚਣੀ ਵੀ ਜਿਹੜਾ ਵੀ ਉਹ ਖਰੀਦੂਗਾ ਜਾ ਉਹਦੇ ਵਿੱਚ ਜੋ ਕੋਈ ਨੰਬਰਦਾਰ ਗਵਾਹੀ ਪਾਊਗਾ ਜਾ ਪਿੰਡ ਦਾ ਕੋਈ ਗਵਾਹ ਬਣ ਕੇ ਜਾਊਗਾ ਉਦੋਂ ਵੀ ਬੇਨਤੀ ਕੀਤੀ ਗਈ ਹੈ ਪਹਿਲਾਂ ਤਾਂ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਜੇ ਕਰੋਗੇ ਤਾਂ ਤੁਹਾਡੇ ਨਾਲ ਵੀ ਸਖਤੀ ਨਾਲ ਜਿਹੜੀ ਪੰਚਾਇਤ ਆਪੇਸ਼ ਆਉਗੀ ਬਹੁਤ ਵਧੀਆ ਮਤੇ ਪਈ ਨੇ ਜੀ ਔਰ ਅਗਰੇ ਸਹੀ ਰੂਪ ਚ ਅਸੀਂ ਉਮੀਦ ਕਰਦੇ ਹਾਂ ਲਾਗੂ ਹੋਣਗੇ ਔਰ ਪਿੰਡ ਦਾ ਸੁਧਾਰ ਹੋਊਗਾ ਇਹਨਾਂ ਦੇ ਬਾਰੇ ਸਾਰੀ ਪੰਚਾਇਤ ਸਾਡੀ ਸੂਝਮਾਨ ਆ ਨੌਜਵਾਨ ਨੇ ਸਾਰੇ ਇਹਨਾਂ ਨੇ ਜੋ ਵੀ ਫੈਸਲਾ ਲਿਆ ਸੋ ਸਮਝ ਕੇ ਲਿਆ ਠੀਕ ਹੈ ਬਹੁਤ ਵਧੀਆ ਕੰਮ ਕਰਨ ਦੇ ਨੇ ਅੱਗੇ ਲੱਕੇ ਇਹ ਠੀਕ ਹੈ ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਤੇ ਮਤਲਬ ਕਿਸ ਲਾਗਾ ਜੋਗ ਨੇ ਇਹ ਜਿਹੜੇ ਛੋਟੇ ਛੋਟੇ ਬੱਚੇ એનર્ਜੀ ਡਰਿੰਕ ਜਾਂ ਸਟਿੰਗ ਪੀਂਦੇ ਸੀ ਤੁਹਾਨੂੰ ਕੀ ਲੱਗਦਾ ਉਹ ਇਹਨਾਂ ਨੇ ਬਹੁਤ ਮਤਲਬ ਕੀ ਆਪਣੀ ਕੋਸ਼ਿਸ਼ ਨਾਲ ਸਾਰੇ ਪਵੰਦੀ ਲਾਈ ਆ ਉਹ ਤੀਨ ਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਨੁਕਸਾਨਦੈਕ ਸੀ ਉਹ ਚੀਜ਼ਾਂ ਉਹ ਚੀਜ਼ਾਂ ਤੇ ਬਹੁਤ ਨੁਕਸਾਨਦੈ ਸੀ ਬੱਚੇ ਤੜਕੇ ਉੱਠ ਕੇ ਨਰਨਕਾਲ ਜੇ ਲੱਗ ਜਾਂਦੇ ਸੀ ਪੀਣ ਇਹਦੇ ਵਿੱਚ ਨੁਕਸਾਨ ਸੀ ਕਈ ਜਗ੍ਹਾ ਹੋਏ ਵੀ ਆ ਸੁਣੀਦਾ ਵੀ ਸੀ ਰੋਜ ਬੱਚੇ ਨਹੀਂ ਸੀ ਮੰਨਦੇ ਆ ਤੇ ਬਹੁਤ ਵਧੀਆ ਕੀਤਾ ਇਹਨਾਂ ਨੇ ਮੁੰਡਿਆਂ ਨੇ ਅੱਗੇ ਲਾ ਕੇ ਪੰਚਾਇਤ ਸਰਪੰਚ ਸਾਡਾ ਬਹੁਤ ਜ਼ਿਆਦਾ ਵਧੀਆ ਸੂਝਵਾਨਾ ਸਾਡੇ ਮੈਂਬਰ ਆ ਮੁੰਡੇ ਬਹੁਤ ਵਧੀਆ ਸੂਝਵਾਨ ਨੇ ਅੱਗੇ ਲੱਕੇ ਭੱਜ ਨਟਕੇ ਬਹੁਤ ਵਧੀਆ ਕੰਮ ਕਰ ਰਹੇ ਨੇ ਹਾਂਜੀ ਤਾਂ ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ ਪਿੰਡ ਨੂੰ ਸੁਧਾਰ ਵਾਸਤੇ ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ ਅਸੀਂ ਬਹੁਤ ਇਹਨਾਂ ਦੀ ਸਲਾਘਾ ਜੋਗ ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਰੀ ਪੰਚਾਇਤ ਦਾ ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ ਚ ਜਿਹੜੀ ਉਹ ਹੈਗੀ ਸੀ ਵਿਕਦੇ ਲਗਭਗ ਸਾਰਾ ਹੈ ਵੀ ਕੋਲਡ ਡਰਿੰਕ ਦੇ ਮੁਕਾਬਲੇ ਚ 80% ਸਟਿੰਗ ਵਿਕਦੀ ਸੀਗੀ ਤੇ ਬਾਕੀ 30% ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ ਕਿੰਨੇ ਕੁ ਵੱਡੀ ਗਿਣਤੀ ਚ ਬੱਚੇ ਲੈਣ ਆਉਂਦੇ ਸਨ ਵੀ ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ ਬੱਚਿਆਂ ਦਾ ਵੈਸੇ ਆ ਸੀ ਮੈਂ ਤਾਂ ਵੈਸੇ ਹੀ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ बीएसटी ਜਿਨ ਫੋਲੋ ਕਰਕੇ ਚੱਲਦਾ ਵੀ ਜਿਵੇਂ ਨਸ਼ੇ ਪੱਤੀ ਦੇ ਬੰਡਲ ਸਿਕਟ ਬੀੜੀਆਂ ਹੋ ਗਿਆ 18 ਸਾਲ ਦੀ ਘੱਟ ਦੇ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚੀਜ਼ ਪਹਿਲਾਂ ਵੈਸੇ ਬੱਚੇ ਕੀ ਪਹਿਲਾਂ ਬੱਚੇ ਮਤਲਬ ਕਿ ਲਵੇਂ ਜਿਵੇਂ 16 17 ਸਾਲ ਦੇ ਬੱਚੇ ਆਮ ਨਾਲੋਂ 20 30% ਆਉਂਦੇ ਸੀ ਲੈਣ ਹੁਣ ਬਿਲਕੁਲ ਬੈਨ ਉਹ ਸਟਿੰਗੇ ਬੈਨ ਕਰਤੀ ਜ ਆਪਣੇ ਰੱਖਣੀ ਬੰਦ ਕਰਤਾ ਜੀ ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸਲਾਘਾਯੋਗ ਕਦਮ ਸਭ ਤੋਂ ਵਧੀਆ ਗੱਲਬਾਤ ਆ ਇਹ ਠੀਕ ਹੈ ਜੀ ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁबारकਾਂ ਦਿੰਦੇ ਆ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ ਪਿੰਡ ਤੇ ਪੱਦਰ ਤੇ ਬਣਨ ਲ ਇਸ ਨੂੰ ਬਹੁਤ ਬਹੁਤ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਬਹੁਤ ਬਹੁਤ ਸਾਡੇ ਵੱਲੋਂ ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਤੇ ਨਗਰ ਦਾ ਬੈਸਿਕ ਧੰਨਵਾਦ ਹੈ ਜਿਹੜਾ ਪੰਚਾਇਤ ਨੇ ਮਤਾ ਪਾਇਆ ਬਹੁਤ ਸਲਾਗਾਯੋਗ ਹੈ ਵੀ ਛੋਟੇ ਛੋਟੇ ਬੱਚੇ ਸਵੇਰੇ ਆ ਕੇ ਏਡੇ ਬੈਠ ਜਾਂਦੇ ਨੇ ਘੰਟਾ ਦੋ ਘੰਟੇ ਦੇਖਣ ਲੋਕਾਂ ਨਾਲ ਵਿਚਾਰ ਕਰਨ ਵਾਸਤੇ ਦੁਕਾਨ ਤੇ ਆਉਂਦੇ ਨੇ 7-8 ਸਾਲਾਂ ਦੇ ਜਵਾਕ ਸਤਿੰਗਾ ਸਟਿੰਗਾ ਸ਼ੁਰੂ ਹੋ ਜਾਂਦੇ ਨੇ ਸਵੇਰੀ ਕੋਈ ਸਕੂਲ ਜਾ ਰਿਹਾ ਹੈ ਕੰਮ ਤੇ ਜਾ ਰਿਹਾ ਜੀ ਆਉਣ ਸਾਲ ਪਹਿਲਾਂ ਸਤਿੰਗ ਲੈਣਗੇ ਖੋਲਣਗੇ ਦੋ ਕੁੱਟਾ ਭਰਨਗੇ ਮੋਟਰਸਾਈਕਲ ਤੇ ਚੜਨਗੇ ਸਕੂਲਾਂ ਨੂੰ ਕਾਲਜਾਂ ਬਹੁਤ ਹੀ ਜਿਆਦੇ ਮਾੜੀ ਹੈ ਜਿਹੜੀ ਸਿੰਘ ਪੀਰੇ ਨੇ ਜੀ ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਰੇ ਕੰਮ ਚ ਫੈਸਲਾ ਵਧੀਆ ਲੱਗਿਆ ਜਿਹੜਾ ਬਹੁਤ ਵਧੀਆ ਜੀ ਬਹੁਤ ਵਧੀਆ